ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਇੱਕ ਟੋヨタ ਐਟੀਓਸ ਗੱਡੀ ਫੜੀ ਗਈ ਹੈ ਇਹਨਾਂ ਦਾ ਪਿਛੋਕੜ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਕੋ ਦੇ ਵਿੱਚ ਪੈਂਦਾ ਹੈ ਉਹ ਉਮਰ ਇਹਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਕਟ ਐਸ ওসি ਅਮਰਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਲ ਦੇ ਵਿੱਚ ਔਰ ਦੂਜਾ ਜਿਹੜਾ ਆਫਤਾਰਤਾਰੀ ਹੈ ਇਹ ਬਾਗੜੀਆਂ ਦਾ ਰਹਿਣ ਵਾਲਾ ਅਮਰਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ 5 ਕੇਸ ਇਹਦੇ ਖਿਲਾਫ ਵੀ ਹੈ अटेम्प्ट टू ਮਰਡਰ ਮਰਡਰ ਪਾਸਪੋਰਟ ਐਕਟ ਤਰਨਤਾਂ ਤੇ इवन ਮੁਹੱਲੀ ਵੀ ਤਕਵੀਰ ਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਇਹ ਮੂਲੇ ਚੱਕ ਚ ਹੋਈ ਹੈ ਡਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਕਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ और अवतार की बेल हुई है बठिंडा जेल तो आया भी चार सपटेंबर दो हज़ार चौबी सो तो साम है डी सी पी इनवैसिगे ए डी सी पी नवजोत जी एसी पी कुलप और मोलक दीप साढ़े सांस्पैक्टर सी आई ए तो टीम ने बड़ा वजी कामयाबी ए इंटैलीजेंस बेस्ड ऑपरेशन है और जो इनका तो पिछोकड़ देखा गया ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਤਕਰੀਬਨ 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ ਜੋ ਕਿ ਸ਼ੇਖਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆ ਆਕੇ ਉੱਤੇ ਰਹੀ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇਗੇ ਕਿ ਲੋ ਤੇ 65 ਲੱਖ ਰੁਪਇਆ ਉਦੋਂ ਬRAND ਹੋਇਆ ਸੀ ਜੋ ਕਾਫੀ ਦੇਰ ਤੋਂ ਐ ਵੈਲ ਇੰਟਰ ਨੇ ਪਾਕਿਸਤਾਨ ਦੇ ਨੈਟਵਰਕ ਨਾਲ ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ ਤਿੰਨ ਚਾਰ ਦਿਨ ਤੋਂ ਕੀਤੀ ਹੈ ਜੀ ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ ਪਹਿਲੇ ਕੇਸ ਵੀ ਬਹੁਤ ਨੇ ਚਾਹੇ ਐਸਟੀਐਫ ਦੇ ਵਿੱਚ ਹੈ ਮੁਹੱਲੇ ਤੇ ਟੈਕਸੀ ਵੀ ਸਰਫੋ 24 ਵੈਸੇ ਵੀ ਮਤਲਬ ਦੋਨੇ ਪਾਸੇ ਹੀ ਹੈ ਜੀ ਉਨੀਂਦਰ ਇਹਨੂੰ ਵੀ ਚਲਾ ਲਓ ਇਹ ਜਦੋਂ ਜਿਹੜਾ ਲਾਉਣਾ ਉਦੋਂ ਵੀ ਕਰ ਲੀਏ ਜੀ ਸਰ ਜੇ ਕੋਈ ਪਾਸਪੋਰਟ ਐਕਟ ਹੁੰਦਾ ਉਸ ਅਧੀਨ ਪਾਸਪੋਰਟ ਨਕਲੀ ਪਾਇਆ ਕੀ ਕੀਤਾ ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ ਲੱਗਿਆ ਇਹਦੇ ਵਿੱਚ ਪਾਸਪੋਰਟ ਹੈ ਪੁਰਾਣੇ ਮੁਕੱਦਮੇ ਤੁਹਾਨੂੰ ਵੇਰਵਾ ਦੇ ਦਾਂਗੇ ਇੱਕ ਉਹ 2014 ਤੇ 15 ਦੇ ਮੁਕੱਦਮੇ ਨੇ ਇਮੀਡੀਏਟਲੀ ਕਰਵਾਏ ਇਸੇ ਦੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ ਸਰ ਜਿਸ ਤਰ੍ਹਾਂ ਹੋ ਗਈ ਸੀਜ਼ਨ ਚੱਲ ਰਿਹਾ ਫੋਕ ਬਹੁਤ ਹੈ ਕੀ ਲੱਗਦਾ ਇਸ ਈ ਨੂੰ ਵੀ ਸੌਫਟ ਟਾਰਗੇਟ ਲੈਂਦੇ ਨੇ ਕਿਉਂਕਿ ਸਟਰੋਂਗ ਇਧਰ ਆ ਰਹੇ ਨੇ ਕੀ ਲੱਗਦਾ ਇਸ ਈ ਨੂੰ ਵੀ ਦੇਖੋ ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ ਜੇਪਾ ਚੋਰੀਆਂ ਵਾਲੇ ਦੇ ਦੇਖੋ ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ ਮੂਨ ਲਾਈਟ ਨੂੰ ਫੁੱਲ ਮੂਨ ਨੇ ਡੇਸ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਇਹ ਕਿਹੜੀਆਂ ਰੂਟਸ ਤੇ ਮੋਡਸ ਸਪਰੈਂਡ ਹੀ ਬਦਲਦੇ ਰਹਿੰਦੇ ਨੇ ਇਹਨਾਂ ਨੂੰ ਪਕੜਨਾ ਕਿੰਨਾ ਟਫ ਸੀ ਅਗਰ ਇੰਨੇ ਹਾਰਪੋਰਟ ਦੇ ਤਾਂ ਡੀਬੀ ਵੀ ਬਹੁਤ ਹੀ ਪ੍ਰੋਫੈਸ਼ਨਲ ਲੱਗੀ ਹੋਏਗੀ ਕਿ ਵੀ ਇਹਨਾਂ ਨੂੰ ਨੈਪ ਕੀਤਾ ਬਹੁਤ ਦੱਸੋ ਦੇਖੋ ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਹੈ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਕੀ ਦੇਖਦੇ ਪਰ ਤੁਹਾਡਾ ਬੜਾ ਅੱਛਾ ਸਵਾਲ ਹੈ ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਗੱਲ ਦੇ ਵਿੱਚ ਜਾਂਦੀ ਹੈ ਪੁਲਿਸ ਦੀ ਹਾਰਡ ਕੋਰਪ ਕ੍ਰਿਮੀਨਲ ਮੈਪ ਕਰਨਾ ਕਾਫੀ ਮੁਸ਼ਕਲ ਹੋਗਾ ਪਰ ਪੁਲਿਸ ਇਜ਼ ਪ੍ਰੋਫੈਸ਼ਨਲੀ ਵੈਰੀ ਕੰਪਟੈਂਟ ਜੀ ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ ਨਹੀਂ ਸਰ ਉਹ ਸਵਾਲ ਇਹਸ ਤਰ੍ਹਾਂ ਸੀ ਕਿ ਤੁਹਾਨੂੰ ਉਹ ਵੀ ਦੱਸੋਗੇ ਕਿ ਕਿਉਂਕਿ ਇਹ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ ਹਾਂ ਤੁਸੀਂ ਦੱਸੇ दसना चाहे बच्चे पड़े जाते हैं थोड़े टाइम मनी है ਬਿਲਕੁਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪੈਗਾ ਕੌਨਸਲ ਬਿਲਕੁਲ ਬਹੰਦਾ ਜੀ ਮੈਂ ਤੁਹਾਡੇ ਰਾਹੀਂ ਇਹੀ ਅਗਲੀ ਗੱਲ ਕਹਿਣ ਲੱਗਾ ਸੀ ਪੰਚਾਇਤਾਂ ਨੂੰ ਪੇਰੈਂਟਸ ਨੂੰ ਕਿ ਬੱਚਿਆਂ ਤੇ ਨਿਗਾਹ ਰੱਖੀਏ ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋਕ ਕ੍ਰਿਮੀਨਲ ਐਕਟੀਵਿਟੀਜ਼ ਹੋਣ ਲੋ ਜਾਂ ਇਵਨ ਜਿਹੜੇ ਆਪਾਂ ਟਰੋਰਰ ਐਕਟ ਵੀ ਫੜੇ ਆ ਬਹੁਤ ਛੋਟੀ ਉਮਰ ਦੇ ਬੱਚੇ ਆ ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇਹ ਗੱਲ ਆਈ ਹੈ ਕਿ ਸਾਨੂੰ ਫੋਨ ਦੇ ਸਕਰੀਨਸ਼ਾਟ ਦਿਖਾ ਦਿੱਤਾ ਕਿ ਤੁਹਾਨੂੰ 5000 ਪਾ ਰਹੇ ਆ ਪਾਇਆ ਹੈ ਜੀ ਉਥੇ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ਲ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਹੈ ਉਹ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਆ ਜਿਨ੍ਹਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ ਵਿੱਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕਰੀਅਰ ਰਸੀਵਰ ਔਰ ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏ ਇਹਨਾਂ ਨੋਟੋਰੀਅਸ ਜਿਹੜਾ ਗੈਕ ਆ ਤੁਹਾਨੂੰ ਦੱਸਦੇ ਪਿਓ ਫੀਮੇਲ ਵਰਕਰਾਂ ਨਾਲ ਜੇ ਚੋਣ ਦੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਨੇ ਦੇਖੋ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲਿਵਰਮੈਂਟ ਹੈ ਉਹ ਬੰਦੇ ਨੂੰ ਐਸੀ ਦੀ ਹਮਸ ਜਿਹੜੀ ਹੈ ਉਹ ਇਸ ਕੰਮ ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕਰਾਸ ਬਾਰਡਰ ਉਹ ਆਪਾਂ ਦੇਖ ਹੀ ਰਹੇ ਹਾਂ ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ ਕਿਉਂਕਿ ਉਹ ਕਿ ਕਿਸੇ ਨਾ ਕਿਸੇ ਚਾਂਸੇ 'ਚ ਆ ਜਾਂਦੇ ਨੇ ਯੰਗਸਟਰਸ ਨੇ ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਵੱਡੇ ਸਮੱਗਲਰ ਜਿਹੜੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਰਹਿੰਦੇ ਨੇ ਇਹ ਵੀ ਗੱਲ ਤੁਹਾਡਾ ਨਾਲ ਸ਼ੇਅਰ ਕਰ ਸਕਦੇ ਆ ਕਿ ਪਹਿਲਾਂ ਕੁਝ ਕਨਸਾਈਨਮੈਂਟ 'ਚ ਇਹਨਾਂ ਨੇ ਵੈਪਨ ਵੀ ਮੰਗਾਏ ਆ ਸੋ ਬੇਸਿਕਲੀ ਇਹਦਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ ਕੁਝ ਡਰੱਗ ਐਂਡ ਆਰਮਜ਼ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ ਔਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ ਉੱਥੋਂ ਅੱਗੇ ਫਿਜ਼ੀਕਲ ਕਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਆ। ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ। ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ ਉਹ ਵੀ ਅਸੀਂ ਬਸਟ ਕਰਾਂਗੇ। ਇਹਨਾਂ ਦਾ ਜਿਹੜੀ ਇਹਨੀ ਕੁਆਂਟੀਟੀ ਦੇ ਵਿੱਚ ਕਰ ਰਹੇ ਆ ਇਹਨਾਂ ਦਾ ਪਰ ਵਿਚਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ। ਬਿਲਕੁਲ ਹੋਏਗਾ ਜੀ ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ 파ਟ ਹੈ ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਉਹ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ ਜਿਹੜੇ ਲੋਕਾਂ ਨੂੰ ਇਹ ਦਿੰਦੇ ਹੋਣਗੇ ਗਾੜੀ ਉਹਨਾਂ ਦੇ ਸਬਰੀਕਲ ਵੀ ਕਰਵਾਉਣਗੇ ਜਿਹੜੇ 10 ਕਿਲੋ ਦੇਖੋ ਸਾਰੇ نیٹਵਰਕ ਆਏਗਾ ਜੀ ਇਟ ਇਨਕਲੂਡ एवरीथिंग ਕਿ ਮੈਂ ਇਹਨੂੰ ਬੜੀ ਇੱਕ ਬ੍ਰੇਕਥਰੂ ਮੰਨਦਾ ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ ਮੇਨਸ ਸਮਗਲਰਸ ਨੇ ਇਨ ਟੱਚ ਨੇ ਔਰ ਜੇਲ੍ਹ ਚੋ ਆਕੇ ਵੀ ਆਪਣੀ ਐਕਟੀਵਿਟੀਆਂ ਜਾਰੀ ਰੱਖ ਰਹੇ ਨੇ ਇਸ ਇਲੈਕਸ਼ਨ ਦੇ ਦੌਰਾਨ ਕੋਈ ਕਾਲੀ ਨਹੀਂ ਰੱਖੀ ਸੀ ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇੱਧਰ ਲੱਗੀ ਸੀ ਕਿਉਂਕਿ ਤੋਂ ਆਏ ਤੁਹਾਡਾ ਇਲੈਕਸ਼ਨ ਕਰਵਾਉਣ ਵਾਲੇ ਦੇ ਧਿਆਨ ਸੀਗਾ ਫਿਰ ਦੇਖੋ ਜੀ ਪੁਲਿਸ ਦਾ ਮਲਟੀਫਾਇਰਸ ਕੰਮ ਹੁੰਦਾ ਹੈ ਪੁਲਿਸ ਕਦੇ ਵੀ ਇਹ ਨਹੀਂ ਕਹ ਸਕਦੀ ਕਿ ਅਸੀਂ ਇੱਕੋ ਕੰਮ 'ਚ ਮਸਰੂਫ ਆ ਸਾਡਾ ਕੰਮ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਉਹਦੇ 'ਚ ਲੱਗੇ ਹੀ ਰਹਿਣੇ ਆ ਸੋ ਆਈ ਏਮ ਵੈਰੀ ਪ੍ਰਾਊਡ ਆਫ ਮਾਈ ਟੀਮ ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰ ਪੁਲਿਸ ਦਾ ਸਿਰ ਉੱਚਾ ਕੀਤਾ ਅੱਛੇ ਕੰਮ ਕਰਕੇ ਔਰ ਅੱਛੀ ਡਿਟੈਕਸ਼ਨ ਕਰ